ਲੁਧਿਆਣਾ 'ਚ ਕਾਂਗਰਸ ਦੇ ਉਮੀਦਵਾਰ ਅਮਰਿੰਦਰ ਸਿੰਘ ਰਾਜਾ ਵੜਿੰਗ ਦੇ ਲਈ ਲਗਾਤਾਰ ਅੰਮ੍ਰਿਤਾ ਵੜਿੰਗ ਵੱਲੋਂ ਚੋਣ ਪ੍ਰਚਾਰ ਕੀਤਾ ਜਾ ਰਿਹਾ ਹੈ। ਇਸ ਮੌਕੇ ਉਹਨਾਂ ਕਿਹਾ ਕਿ ਲੁਧਿਆਣਾ 'ਚ ਭਰਪੂਰ ਸਮਰਥਨ ਉਹਨਾਂ ਨੂੰ ਮਿਲ ਰਿਹਾ ਹੈ। ਉਹਨਾਂ ਕਿਹਾ ਕਿ ਭਾਜਪਾ ਨੇ ਪਿਛਲੇ ਦਸ ਸਾਲਾਂ 'ਚ ਐਲਾਨ ਹੀ ਕੀਤੇ ਨੇ, ਕੀਤਾ ਕੁਝ ਵੀ ਨਹੀਂ। ਉਹਨਾਂ ਕਿਹਾ ਕਿ ਪੀਐਮ ਤੇ ਭਾਜਪਾ ਸਾਨੂੰ ਇੱਕ ਕੰਮ ਦੱਸ ਦੇ ਜੋ ਦਸ ਸਾਲਾਂ 'ਚ ਕੀਤਾ ਹੋਵੇ। ਨਾਲ ਹੀ ਉਹਨਾਂ ਨੇ ਰਵਨੀਤ ਬਿੱਟੂ ਤੇ ਵੀ ਨਿਸ਼ਾਨਾ ਸਾਧਿਆ। ਉਹਨਾਂ ਕਿਹਾ ਕਿ ਮੈਂ ਉਹਨਾਂ ਨੂੰ ਕਹੂੰਗੀ ਕਿ ਸਮਾਂ ਆ ਗਿਆ, ਜਾਣ ਦੀ ਤਿਆਰੀ ਕਰ ਲਓ। ਉਹਨਾਂ ਨੇ ਕਿਹਾ ਕਿ ਬਿੱਟੂ ਮੇਰੇ ਵੱਡੇ ਵੀਰਾਂ ਵਰਗੇ ਨੇ, ਮੈਂ ਭਰਾ ਨੂੰ ਕਹਿਣਾ ਚਾਹੂੰਗੀ ਕਿ ਉਹਨਾਂ ਦਾ ਸਮਾਂ ਆ ਗਿਆ, ਉਹ ਇੱਥੋਂ ਜਾਣ ਦੀ ਤਿਆਰੀ ਕਰ ਲੈਣ। ਉਹਨਾਂ ਨੇ ਕਾਂਗਰਸ ਜ਼ਿਲ੍ਹਾ ਪ੍ਰਧਾਨ ਦੇ ਛੱਡ ਜਾਣ ਤੇ ਕਿਹਾ ਕਿ ਸਾਨੂੰ ਫਰਕ ਨਹੀਂ ਪੈਂਦਾ। ਨਾਲ ਹੀ ਉਹਨਾਂ ਨੇ ਆਮ ਆਦਮੀ ਪਾਰਟੀ ਦੇ ਨਾਲ ਤੁਲਨਾ ਤੇ ਕਿਹਾ ਕਿ ਪਿੱਤਲ ਨੂੰ ਸੋਨੇ ਨਾਲ ਨਾ ਰਲਾਓ। ਹੋਰ ਉਹਨਾਂ ਕੀ ਕਿਹਾ, ਆਓ ਸੁਣਦੇ ਹਾਂ।
ਝੂਠ ਨੇ ਤਾਂ ਝੂਠ ਹੀ ਰਹਿਣਾ ਹੈ, ਹੈ ਕਿ ਨਹੀਂ? ਬੜਾ ਵੱਡਾ ਵਾਅਦਾ ਕੀਤਾ ਸੀ ਵੋਟਾਂ ਤੋਂ ਪਹਿਲਾਂ ਤੇ ਲੋਕਾਂ ਨੇ ਸਵਾ ਦੋ ਸਾਲ ਉਹਨਾਂ ਦੀ ਸਰਕਾਰ ਨੂੰ ਵੇਖਿਆ। ਮੈਂ ਤਾਂ ਸਿਰਫ ਉਹ ਗੱਲ ਕਰੂੰਗੀ ਜੋ ਪ੍ਰੈਕਟੀਕਲੀ ਵੇਖ ਰਹੇ ਹਾਂ, ਮਿਲਿਆ ਨਹੀਂ। ਫਿਊਚਰ 'ਚ ਕੀ ਹੋਣਾ ਹੈ, ਮਗਰਲੇ ਸਵਾ ਦੋ ਸਾਲ ਲੋਕਾਂ ਨੇ ਝੂਠ ਵੇਖਿਆ, ਅੱਗੇ ਦਾ ਮੈਨੂੰ ਪਤਾ ਨਹੀਂ, ਮੈਨੂੰ ਨਹੀਂ ਕੋਈ ਉਮੀਦ ਇਸ ਤਰ੍ਹਾਂ ਦਾ ਕੁਝ ਵੀ ਹੋ।
ਮੈਮ, ਅੱਜ ਪ੍ਰਧਾਨ ਮੰਤਰੀ ਵੀ ਆ ਰਹੇ ਨੇ, ਕਿਤੇ ਨਾ ਕਿਤੇ ਵੱਡੇ ਐਲਾਨ ਦੀ ਗੱਲ ਕਹੀ ਜਾ ਰਹੀ ਹੈ, ਕਿਤੇ ਨਾ ਕਿਤੇ ਕਿਸਾਨਾਂ ਦੇ ਵਿੱਚ ਵੀ ਰੋਸ਼ ਹੈ ਇਸ ਗੱਲ ਨੂੰ ਲੈ ਕੇ।
ਭਾਜਪਾ ਨੇ ਮਗਰਲੇ ਦਸ ਸਾਲਾਂ 'ਚ ਇਕੱਲੇ ਐਲਾਨ ਹੀ ਤਾਂ ਕੀਤੇ, ਹੋਰ ਕੀ ਕੀਤਾ? ਤੇ ਅਸੀਂ ਯੂਜ਼ਡ ਟੂ ਹੈ ਨਾ ਐਲਾਨਾਂ ਦੇ। ਲੋਕ ਬੜੇ ਸਿਆਣੇ ਹੈ, ਬੜੇ ਸਮਝਦਾਰ ਹੈ। ਕੋਈ ਪ੍ਰਧਾਨ ਮੰਤਰੀ ਜੀ ਦੀਆਂ ਗੱਲਾਂ 'ਚ ਨਹੀਂ ਆਉਣ ਲੱਗਿਆ, ਭਾਵੇਂ ਉਹ ਪੁਰਾਣੀ ਸਾਰੀ ਕੈਬਨਿਟ ਨਾਲ ਲਿਆਉਣ, ਕੋਈ ਅਸਰ ਨਹੀਂ ਹੋਣ ਲੱਗਿਆ ਲੁਧਿਆਣਾ ਤੇ।
ਮੈਮ, ਪ੍ਰਵਾਸੀ ਬਹੁਤ ਵੱਡੀ ਗਿਣਤੀ 'ਚ ਰਹਿੰਦੇ ਆ, ਸੋ ਲਗਾਤਾਰ ਉਹਨੂੰ ਢਾਲ ਬਣਾ ਕੇ ਪ੍ਰਧਾਨ ਮੰਤਰੀ ਜਗ੍ਹਾ ਕਹਿ ਰਹੇ ਆ ਵੀ ਸੁਖਪਾਲ ਖਹਿਰਾ ਨੇ ਜੋ ਬਿਆਨ ਦਿੱਤਾ ਬੜਾ ਮੰਦਭਾਗਾ ਹੈ।
ਬਿਲਕੁਲ। ਕੀ ਕਹਿ ਰਹੇ ਹੋ?
ਜੋ ਸੁਖਪਾਲ ਖਹਿਰਾ ਨੇ ਬਿਆਨ ਦਿੱਤਾ ਬੜਾ ਹੀ ਮੰਦਭਾਗਾ ਹੈਗਾ, ਉਸ ਨੂੰ ਲੈ ਕੇ ਲਗਾਤਾਰ ਪ੍ਰਧਾਨ ਮੰਤਰੀ ਵੀ ਸਟੇਜਾਂ ਤੋਂ ਜਿਹੜਾ ਪ੍ਰਚਾਰ ਕਰ ਰਿਹਾ ਕਾਂਗਰਸ ਦੇ ਖਿਲਾਫ।
ਪ੍ਰਧਾਨ ਮੰਤਰੀ ਜੀ ਕੋਲੇ ਕੋਈ ਮੁੱਦਾ ਨਹੀਂ। ਪ੍ਰਧਾਨ ਮੰਤਰੀ ਜੀ ਤੇ ਸਾਰੀ ਭਾਜਪਾ ਸਾਨੂੰ ਇੱਕ ਚੀਜ਼ ਦੱਸਦੇ ਕਿ ਮਗਰਲੇ ਦਸ ਸਾਲਾਂ ਦੇ ਵਿੱਚ ਅਸੀਂ ਪੰਜਾਬ ਦੇ ਲੋਕਾਂ ਨੂੰ ਦਿੱਤਾ ਕੀ ਹੈ। ਸਰਕਾਰ ਦਾ ਫਰਜ਼ ਇਹ ਹੁੰਦਾ ਹੈ ਲੋਕਾਂ ਦੀ ਸੁਵਿਧਾ ਲਈ ਕਰਨਾ, ਲੋਕਾਂ ਨੂੰ EMPLOYMENT ਦੇਣੀ, ਸਾਡੇ ਸਰਕਾਰ ਦੀ ਜੀ ਡੀ ਸਾਡੇ ਦੇਸ਼ ਦੀ ਜੀਡੀਪੀ ਨੂੰ ਇੱਕ ਨਵੇਂ ਸਿਖਰਾਂ ਤੇ ਲੈ ਕੇ ਜਾਣਾ। ਮੈਨੂੰ ਇੱਕ ਚੀਜ਼ ਦੱਸ ਦਿਓ, ਸਾਡੇ ਕਿਸਾਨ ਵਿਚਾਰਾ ਜਿਹੜਾ ਸਾਰੀ ਦੁਨੀਆ ਨੂੰ ਰਜਾਉਂਦਾ ਹੈ, ਉਹਨੂੰ ਸੜਕਾਂ ਤੇ ਭੁੱਖੇ ਮਰਨ ਦੇ ਲਈ ਉਹਨੂੰ ਉਹਦੇ ਤੇ ਸਰਕਾਰ ਨੇ ਗੋਲੀਆਂ ਚਲਾ ਕੇ ਨਿਹੱਥਿਆਂ ਨੂੰ ਮਾਰਤਾ। ਮੈਨੂੰ ਸਰਕਾਰ ਇਸ ਗੱਲ ਦਾ ਜਵਾਬ ਦੇਵੇ, ਕੀਤਾ ਕੀ ਹੈ? ਸਾਡੀ ਲੁਧਿਆਣੇ ਦੀ ਇੰਡਸਟਰੀ ਕਿਹੜੇ ਸਿਖਰਾਂ ਤੇ ਸੀ, ਕਿੱਥੇ ਲਿਆ ਕੇ ਖੜੀ ਕਰਤੀ? ਟੈਕਸ ਟੈਰੋਰਿਜ਼ਮ ਦਾ ਜ਼ਮਾਨਾ ਆ ਗਿਆ, ਕਿਹੜੀਆਂ ਕਿਹੜੀਆਂ ਬੁਲੰਦੀਆਂ ਦੀ ਸਾਡੇ ਪੀਐਮ ਸਾਹਿਬ ਗੱਲ ਕਰਦੇ ਆ, ਸਮਝ ਨਹੀਂ ਆਉਂਦਾ ਮੈਨੂੰ।
ਮੈਂ ਮਹਿਲਾਵਾਂ ਦੀ ਗੱਲ ਕਰਦੇ ਹੋ, ਪਰ ਉੱਥੇ ਹੀ ਦੂਜੇ ਪਾਸੇ ਤੁਹਾਡੇ ਲੁਧਿਆਣਾ ਦੀ ਜ਼ਿਲ੍ਹਾ ਕਾਂਗਰਸ ਦੀ ਪ੍ਰਧਾਨ ਬੀਜੇਪੀ 'ਚ ਸ਼ਾਮਿਲ ਹੋ ਗਈ ਜਾ ਕੇ, ਇਸ ਨੂੰ ਕਿਵੇਂ ਦੇਖਦੇ ਹੋ?
ਕੋਈ ਗੱਲ ਨਹੀਂ, ਫਿਰ ਕੀ ਹੋ ਗਿਆ?
ਆਮ
ਕੋਈ ਫਰਕ ਨਹੀਂ ਪੈਂਦਾ।
ਮੈਮ, ਰਵਨੀਤ ਬਿੱਟੂ ਨੇ ਸਵਾਲ ਚੁੱਕੇ ਨੇ, ਕਹਿੰਦੇ ਕਿ ਵੜਿੰਗ ਸਾਹਿਬ ਦੀ ਵੋਟ ਲੁਧਿਆਣੇ ਦੀ ਨਹੀਂ ਹੈਗੀ, ਉਹ ਕਿਸ ਹਿਸਾਬ ਨਾਲ ਲੁਧਿਆਣੇ ਦੇ ਲੋਕਾਂ ਦੇ ਨਾਲ ਵਿਚਰੇ ਨੇ, ਕੀ ਲੱਗਦਾ ਕਿ
ਵਿਚਰ
ਮੈਂ ਤਾਂ ਬਿੱਟੂ ਵੀਰ ਜੀ ਨੂੰ ਇੱਕ ਗੱਲ ਕਹੂੰਗੀ, ਵੇਖੋ ਮੇਰੇ ਤਾਂ ਵੱਡੇ ਭਰਾ ਹੈ, ਪਰ ਮੈਂ ਬਿੱਟੂ ਵੀਰ ਜੀ ਨੂੰ ਇੱਕ ਨਾ ਹੱਥ ਬੰਨ੍ਹ ਕੇ ਬੇਨਤੀ ਕਰੂੰਗੀ ਕਿ ਮੇਰੇ ਵੱਡੇ ਵੀਰ ਪਲੀਜ਼ ਜਾਣ ਦੀ ਤਿਆਰੀ ਕਰ ਲਓ, ਸਮਾਂ ਆ ਗਿਆ।
ਲਗਾਤਾਰ
ਮੈਡਮ ਮੈਡਮ ਇੱਕ ਸਵਾਲ, ਮੋਦੀ ਕਹਿ ਰਹੇ ਨੇ ਕਿ ਮੋਦੀ ਸਟੇਜ ਦੇ ਉੱਪਰ ਕਹਿ ਰਹੇ ਨੇ, ਕਹਿੰਦੇ ਚੁਰਾਸੀ ਦੇ ਟਾਈਮ ਜਿਹੜੇ ਗਲਾ ਟਾਇਰ ਪਾ ਕੇ ਅੱਗ ਲਾਏ ਸੀ, ਕਹਿੰਦੇ ਉਹ ਕਾਂਗਰਸ ਦੇ ਕਾਂਗਰਸ ਜ਼ਿੰਮੇਵਾਰ ਕਿਹਾ ਉਹਨਾਂ ਨੇ ਸਿੱਧਾ ਹੀ ਸਿੱਧਾ,
ਉਹ ਸਾਰੇ ਇੱਕ ਗਠਬੰਧਨ ਦੇ ਹੇਠ ਉਹਨਾਂ ਦੀ
ਮੈਂ
ਕਹਿੰਦੇ
ਛਤਰੀ ਦੇ ਨੀਚੇ।
ਮੈਂ ਮੇਰੀ ਗੱਲ ਸੁਣੋ, ਜੋ ਇਸ ਗੱਲ ਇਹ ਸਾਡੇ ਇਹ ਸਾਡੇ ਵਾਸਤੇ ਬਹੁਤ ਮੰਦਭਾਗਾ ਸੀ।
ਅਸੀਂ ਇਨਸਾਫ ਦਿੱਤਾ ਸਿੱਖਾਂ ਨੂੰ।
ਮੇਰੀ ਤਾਂ ਉਮਰ ਹੀ ਉਦੋਂ ਤਿੰਨ ਸਾਲ ਸੀ ਤੇ ਸਰਦਾਰ ਮਨਮੋਹਨ ਸਿੰਘ ਜੀ ਨੇ ਪ੍ਰਧਾਨ ਮੰਤਰੀ ਹੋਣ ਦੇ ਤੌਰ ਤੇ ਪਾਰਲੀਮੈਂਟ ਦੇ ਵਿੱਚ ਖੜ੍ਹ ਕੇ ਇਸ ਚੀਜ਼ ਲਈ ਅਪੋਲੋਜਾਈਜ਼ ਕੀਤਾ ਸੀ। ਦੇਖੋ, ਇਹ ਦਿਲਾਂ ਦਾ ਦਰਦ ਹੈ, ਇਹਨੂੰ ਬਾਰ-ਬਾਰ ਜਦੋਂ ਵੋਟਾਂ ਆ ਜਾਂਦੀਆਂ ਇਹਨੂੰ ਛੇੜਨ ਲੱਗ ਪੈਂਦੇ ਆ। ਮੈਨੂੰ ਇਹ ਦੱਸੋ ਕਿ ਪ੍ਰਧਾਨ ਮੰਤਰੀ ਜੀ ਨੇ ਕੀਤਾ ਕੀ, ਦੇਸ਼ ਲਈ ਕੀ ਕੀਤਾ? ਲੋਕਾਂ ਦੀਆਂ ਭਾਵਨਾਵਾਂ ਨਾਲ ਖੇਡ ਕੇ ਸਾਡੇ ਭਗਵਾਨ ਸ਼੍ਰੀ ਰਾਮ ਨੂੰ ਵਰਤ ਰਹੇ ਆ, ਉਹ ਵੋਟਾਂ ਵਾਸਤੇ ਵਰਤ ਰਹੇ ਹੈ। ਮੈਂ ਪਰ ਦੱਸਣਾ ਚਾਹੁੰਦੀ ਹਾਂ ਸਾਰੀ ਭਾਜਪਾ ਵਾਲਿਆਂ ਨੂੰ, ਜਿੰਨੀ ਮਰਜ਼ੀ ਰਾਜਨੀਤੀ ਕਰ ਲਓ, ਰੱਬ ਦੇ ਨਾਂ ਤੇ ਵੋਟ ਨਹੀਂ ਪੈਣੀ ਤੁਹਾਨੂੰ।
ਪੰਜਾਬ 'ਚ ਅੱਧੀ ਜਨਸੰਖਿਆ ਮਹਿਲਾਵਾਂ ਦੀ ਆ, ਮਹਿਲਾਵਾਂ ਨੂੰ ਆਪਣੇ ਹੱਕ 'ਚ ਕਰਨ ਲਈ ਕਿਸ ਤਰ੍ਹਾਂ ਦੀ ਵਿਉਂਤਬੰਦੀ ਆ?
ਅਸੀਂ ਅਸੀਂ ਮਹਿਲਾਵਾਂ ਨੂੰ ਹੱਕ 'ਚ ਨਹੀਂ ਕਰ ਰਹੇ, ਇਹ ਗਲਤ ਗੱਲ ਹੈ। ਜੋ ਕਰਨਾ ਚਾਹੀਦਾ ਉਹ ਬਣਦਾ ਹੱਕ ਹੈ, ਦੇਣ ਦੀ ਕੋਸ਼ਿਸ਼ ਕਰ ਰਹੇ ਹਾਂ, ਜਿਹੜਾ ਕਿਸੇ ਸਰਕਾਰ ਨੇ ਅੱਜ ਤੱਕ ਨਹੀਂ ਕੀਤਾ। ਪੰਜਾਹ ਪਰਸੈਂਟ ਨੌਕਰੀਆਂ ਦੇ ਵਿੱਚ ਹਿੱਸੇਦਾਰੀ ਔਰਤਾਂ ਨੂੰ ਦੇਣ ਦੀ ਕੋਸ਼ਿਸ਼ ਕਰ ਰਹੀ ਹੈ ਕਾਂਗਰਸ ਪਾਰਟੀ, ਔਰ ਜਿਵੇਂ ਹੀ ਤਾਕਤ ਵਿੱਚ ਆਊਗੀ ਤੁਸੀਂ ਦੇਖੋਗੇ ਦੁਨੀਆ ਦੇ ਕਿਸੇ ਦੇਸ਼ ਦੇ ਵਿੱਚ ਇਹ ਕਾਨੂੰਨ ਨਹੀਂ ਹੈਗਾ ਜੋ ਸਾਡੇ ਦੇਸ਼ ਦੇ ਵਿੱਚ ਬਣੂਗਾ। ਧੰਨਵਾਦ ਬਹੁਤ ਬਹੁਤ।
ਮੈਮ, ਸਾਢੇ ਅੱਠ ਹਜ਼ਾਰ ਰੁਪਏ
ਪਿੱਤਲ ਨੂੰ ਤੇ ਹੀਰੇ ਨੂੰ ਰਲਾਓ ਨਾ।
ਜੀ।
ਆਮ ਆਦਮੀ ਪਾਰਟੀ ਦਾ ਕਾਂਗਰਸ ਪਾਰਟੀ ਦੇ ਨਾਲ ਕੋਈ ਮੁਕਾਬਲਾ ਨਹੀਂ। ਇੱਕ ਪਾਰਟੀ ਡੇਢ ਸੌ ਸਾਲ ਪੁਰਾਣੀ ਹੈ, ਦੇਸ਼ ਨੂੰ ਆਜ਼ਾਦ ਕਰਾਇਆ ਹੈ, ਦੇਸ਼ ਨੂੰ ਇੱਥੋਂ ਤੱਕ ਪਹੁੰਚਾਉਣ ਦੇ ਵਿੱਚ ਕੱਲੀ ਕਾਂਗਰਸ ਪਾਰਟੀ ਦਾ ਯੋਗਦਾਨ ਹੈ। ਭਾਜਪਾ ਨੇ ਮਗਰਲੇ ਦਸ ਸਾਲਾਂ 'ਚ ਕੁਛ ਨਹੀਂ ਕੀਤਾ, ਝਾੜੂ ਵਾਲਿਆਂ ਨੇ ਢਾਈ ਸਾਲਾਂ ਦੇ ਵਿੱਚ ਲਾਰੇ ਲਾਉਣ ਤੋਂ ਬਿਨਾਂ ਕੁਛ ਨਹੀਂ ਕੀਤਾ।
ਪਰ ਗਠਬੰਧਨ ਤਾਂ ਹੈਗਾ ਜੀ ਕਿਤੇ ਨਾ ਕਿਤੇ।
ਪੰਜਾਬ ਦੀ ਗੱਲ ਕਰੋ।
Subscribe to One India channel and never miss an update.